ਸੋ ਇਹ ਨੇ ਜੀ ਕੈਨੇਡਾ ਦੇ ਘਰ। ਘਰਾਂ ਦੀ ਆ ਇਹਨਾਂ ਦੀ ਮਿੱਟੀ ਹੈ। ਸੋ ਇੱਥੋਂ ਮੰਨ ਲਓ ਸਟਾਰਟ ਹੋਊਗਾ ਕੰਮ, ਇੱਥੋਂ ਨਾਲ ਦੇ ਘਰ ਬਣੇ ਹੋਏ ਨੇ ਦੋ। ਸੋ ਇਹ ਸਟਾਰਟਿੰਗ ਇੱਕ ਵਾਰੀ ਇੱਥੇ ਹੈ। ਲਗਾਤਾਰ ਇੱਥੇ ਘਰਾਂ ਦੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਜਿਹੜਾ ਇਸ ਤੋਂ ਅਗਲਾ ਸਟੈਪ ਹੈ, ਉਹ ਸਟੈਪ ਹੁੰਦਾ ਹੈ ਬੇਸਮੈਂਟ। ਇਕੱਲੀ ਇੱਥੇ ਬੇਸਮੈਂਟ ਹੀ ਕੰਕਰੀਟ ਦੀ ਬਣਦੀ ਹੈ। ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਤਿਆਰ ਕੀਤੀ ਜਾਂਦੀ ਹੈ। ਘਰਾਂ ਦੀ ਇੱਕ ਸਾਈਡ ਤੋਂ ਆਪਣੀ ਉੱਪਰਲੀ ਮੰਜ਼ਿਲ ਹੁੰਦੀ ਹੈ, ਮੀਨਸ ਕਿ ਫਸਟ ਫਲੋਰ ਹੁੰਦਾ। ਆਹ ਬੇਸਮੈਂਟ ਤਿਆਰ ਕੀਤੀ ਪਈ ਹੈ ਜੀ, ਦੇਖੋ ਕੰਕਰੀਟ ਦੀ। ਉਹ ਇਹਦਾ ਜਿਹੜਾ ਮੇਨ ਗੇਟ ਆ ਪਰਲੇ ਪਾਸੇ ਹੋਊਗਾ। ਸੋ ਇਹ ਬੇਸਮੈਂਟ ਪਹਿਲਾਂ ਪੱਟੀ ਜਾਂਦੀ ਹੈ, ਉਸ ਤੋਂ ਬਾਅਦ ਕੰਕਰੀਟ ਵਾਲੀ ਤਿਆਰ ਕੀਤਾ ਜਾਂਦਾ ਬੇਸ। ਇਹਦੇ ਉੱਪਰ ਜਿਹੜਾ ਸਾਰਾ ਬਿਲਡਿੰਗ ਹੈ ਫਿਰ ਇਹ ਲੱਕੜ ਦੀ ਬਣਾਈ ਜਾਊਗੀ। ਬਾਕੀ ਤਾਂ ਇਸ ਤੋਂ ਅੱਗੇ ਤਾਂ ਸਾਰੀ ਲਗਭਗ ਲੱਕੜ ਹੀ ਹੁੰਦੀ ਹੈ ਇਹਨਾਂ ਘਰਾਂ ਦੇ ਵਿੱਚ, ਜਿਵੇਂ ਕਿ ਆਪਾਂ ਦੇਖੀਏ। ਆਹ ਦੇਖੋ, ਆਹ ਚੀਜ਼ ਦੇਖੋ, ਸਾਰਾ ਕੁਛ ਲੱਕੜ ਦਾ, ਉੱਪਰ ਤੱਕ ਲੱਕੜੀ ਲੱਕੜ। ਕੰਧਾਂ ਦੇਖੋਗੇ, ਹੈਰਾਨੀ ਦੀ ਗੱਲ ਇਹ ਹੋਈ ਕਿ ਜੇ ਤੁਸੀਂ ਲੱਤ ਮਾਰੋ ਤਾਂ ਮੇਰਾ ਖਿਆਲ ਕੰਧ ਦੇ ਵਿੱਚ ਦੀ ਨਿਕਲ ਜਾਓਗੇ ਤੁਸੀਂ। ਇਹ ਹੈ ਇਹਨਾਂ ਘਰਾਂ ਦੀ ਖਾਸੀਅਤ ਜੋ ਕੈਨੇਡਾ ਵਿੱਚ ਬਣਦੇ ਨੇ। ਸੋਹਣੇ ਬੜੇ ਹੁੰਦੇ ਨੇ ਵੈਸੇ। ਇਹ ਜਿਸ ਤਰ੍ਹਾਂ ਤਿਆਰ ਹੋ ਰਿਹਾ, ਉਸ ਤੋਂ ਉੱਪਰ ਲੱਕੜ ਦਾ ਸਾਰਾ ਕੰਸਟਰਕਸ਼ਨ ਏਰੀਆ 'ਚ ਅਸੀਂ। ਕੰਕਰੀਟ ਬਸ ਸਿਰਫ ਹੇਠਲੀ ਮੰਜ਼ਿਲ ਤੱਕ ਹੀ ਸੀਮਤ ਹੈ ਇਹਨਾਂ ਦਾ, ਇਸ ਤੋਂ ਅੱਗੇ ਸਾਰਾ ਲੱਕੜ, ਟੋਟਲੀ ਲੱਕੜ। ਇਹ ਉਸ ਤੋਂ ਵੀ ਪ੍ਰੀ ਮੈਚੁਰ ਸਟੇਜ ਦੇ ਵਿੱਚ ਤਾਂ ਘਰ ਇਹ। ਸੋ ਚਾਰੇ ਪਾਸੇ ਦੇਖਾਂਗੇ ਲੱਕੜੀ ਲੱਕੜ, ਨਾ ਇੱਟਾਂ ਨਾ ਗਾਰਾ। ਆਹ ਦੇਖੋ ਜੀ, ਆਹ ਚੀਜ਼ ਹੈ ਇਹਨਾਂ ਦੇ ਘਰਾਂ ਦੇ ਵਿੱਚ। ਵਿਚਾਲੇ ਖਾਲੀ ਵਾਲਸ ਨੇ ਦੋਨੇ ਪਾਸੇ ਇਹਨਾਂ ਦੇ, ਇੱਕ ਵੱਖਰੀ ਕਿਸਮ ਦੀ ਲੱਕੜ ਲੱਗਦੀ ਹੈ ਵਿਚਾਰੇ। ਜਿਵੇਂ ਆਪਾਂ ਕਹਿ ਲਓ ਕਿ ਉੱਪਰ ਵੀ ਦੇਖੋਗੇ ਤਾਂ ਲੱਕੜ ਦੇ ਬਾਲੇ। ਸੋ ਇਹ ਕੱਖਾਂ ਕਾਨਿਆਂ ਦੀ ਘਰ ਨੇ ਇਹਨਾਂ ਦੇ, ਐਡੇ ਕੋਈ ਮੰਨ ਲਓ ਕਿ ਇੰਡੀਆ ਵਾਲੇ ਮਜ਼ਬੂਤੀ ਨਹੀਂ ਹੈਗੀ।
ਫਲੋਰਿੰਗ ਹੈ, ਉਹ ਵੀ ਲੱਕੜ। This is how they make their houses, but really they are beautiful. ਆ ਬੇਸਮੈਂਟ ਹੈ ਨੀਚੇ, ਦੇਖੋ ਬੇਸਮੈਂਟ ਦੇ ਵਿੱਚ ਉਹੀ ਕੰਕਰੀਟ ਤੇ ਲਾਇਆ ਹੋਇਆ, ਤਿਆਰ ਕੀਤਾ ਹੋਇਆ ਬੇਸ, ਬਾਕੀ ਸਾਰਾ ਉਮ ਜਮ। ਸੋ ਉੱਪਰ ਦੇਖਾਂਗੇ, ਦੂਹਰੀ ਪਰਤ ਹੈ ਵਿੱਚ, ਸ਼ਾਇਦ ਇਹਨਾਂ ਦੇ ਕੋਈ ਹੀਟ ਲਈ ਭਰਦੇ ਨੇ ਇਹ। Beautiful sceneries, ਮੀਡੋਸ। ਆ ਮਿੱਟਖਾਨਾ ਜੀ, ਇਹ ਨਾਲ ਦੇ ਨਾਲ ਚੱਕਣਾ ਪੈਂਦਾ ਇੱਥੋਂ, ਅਦਰਵਾਈਜ਼ ਇਹ ਲੋਕ ਥੋੜ੍ਹੇ ਜਿਹੇ ਕਾਨੂੰਨੀ ਵੀ ਜ਼ਿਆਦਾ ਨੇ। ਦੇਖੋ ਕਿਵੇਂ ਪੈਂਚਰ ਲਾਏ ਹੋਏ ਨੇ, ਐਂ ਜੋੜ ਲੱਗਦੇ ਨੇ ਲੱਕੜਾਂ ਦੇ। ਆ ਵਿਚਾਲੇ ਤਕੜਾ ਬਾਲਾ ਕੋਈ। ਬਾਕੀ ਖਾਸੀਅਤ ਇਹ ਹੈ, ਸ਼ਾਇਦ ਲੱਕੜ ਨੂੰ ਕੋਈ ਸਿਉਂਕ ਵਗੈਰਾ ਦਾ ਡਰ ਨਹੀਂ ਹੈਗਾ ਇੱਥੇ। ਇੱਕ ਪਰਤ ਇੱਧਰਲੇ ਪਾਸੇ ਆ ਗਈ, ਇੱਕ ਪਰਤ ਇਹਦੇ ਇੱਧਰਲੇ ਪਾਸੇ ਆ ਜਾਊਗੀ। ਸੋ ਵਿਚਾਲੋਂ ਜਿਹੜੀ ਹੈ ਇਹ ਖਾਲੀ ਰਹਿੰਦੀ ਹੈ। ਆਲ ਵੁੱਡ। ਕਿ ਉਹ ਦੇਖੋ ਨਾਲ ਨਾਲ ਤਿਆਰ ਹੋ ਰਹੀਆਂ ਨੇ ਕਾਫੀ ਇੱਥੇ, ਕਿਉਂਕਿ ਮੈਂ ਇੱਥੇ ਉਹ ਸਾਈਡ 'ਤੇ ਹਾਂ ਜਿੱਥੇ ਕਿ ਮੰਨ ਲਓ ਕਾਫੀ ਡਿਵੈਲਪਮੈਂਟ ਹੋ ਰਹੀ ਹੈ। ਉੱਪਰ ਤੱਕ ਦੇਖੋਗੇ ਲੱਕੜੀ ਲੱਕੜ। ਸੋ ਇੱਥੇ ਇਹਨਾਂ ਦਾ ਗੈਰਾਜ ਹੁੰਦਾ ਪਹਿਲਾਂ ਇਹ, ਕਿਉਂਕਿ ਬਰਫ਼ ਹੁੰਦੀ ਹੈ ਇੱਥੇ ਕਾਫੀ ਜ਼ਿਆਦਾ। ਸੋ ਗੈਰਾਜ ਦੇ ਵਿੱਚੋਂ ਤੁਹਾਡੇ ਘਰ 'ਚ ਐਂਟਰੀ ਹੈ। ਇੱਕ ਥੋੜ੍ਹੀ ਵੱਖਰੀ ਸੈਪਰੇਟ ਐਂਟਰੀ ਵੀ ਹੁੰਦੀ ਹੈ ਇਸ ਤਰ੍ਹਾਂ ਦੀ ਸਾਈਡ 'ਤੇ। ਇਹ ਸੈਪਰੇਟ ਐਂਟਰੀ ਹੈ, ਇਹ ਗੈਰਾਜ ਵਿੱਚ ਦੀ ਐਂਟਰੀ ਹੈ, ਕਿਉਂਕਿ ਗੱਡੀਆਂ ਗੱਡੀਆਂ ਨੇ ਅੰਦਰੋਂ ਸਟਾਰਟ ਹੁੰਦੀਆਂ ਨੇ ਫਿਰ ਸਰਦੀਆਂ ਦੇ ਮੌਸਮ ਦੌਰਾਨ। ਫਿਲਹਾਲ ਕਿਉਂਕਿ ਮੈਂ ਇੱਥੇ ਹਾਂ, ਗਰਮੀਆਂ ਨੇ, ਮੌਸਮ ਕਾਫੀ ਗਰਮ ਹੈ, ਧੁੱਪ ਬੜੀ ਤੇਜ਼ ਹੈ। ਬਾਕੀ ਖਾਸੀਅਤ ਇਹ ਹੈ ਕਿ ਦਿਨ ਬੜਾ ਲੰਬਾ ਹੈ। ਦਿਨ ਇੱਥੇ ਸਵੇਰੇ ਪੰਜ ਕੁ ਵਜੇ ਚੜ੍ਹ ਕੇ, ਮੇਰੇ ਵਰਗੇ ਅੰਮ੍ਰਿਤਧਾਰੀ ਵਿਚਾਰੇ ਪੰਜ ਵਜੇ ਉੱਠ ਜਾਂਦੇ ਅਤੇ ਰਾਤ ਨੂੰ ਸਾਢੇ ਗਿਆਰਾਂ ਵਜੇ ਛਿਪਦਾ। ਪਰ ਖਾਸੀਅਤ ਇਹ ਹੈ ਕਿ ਤੁਹਾਡੀ ਨੀਂਦ ਬੜੀ ਜਲਦੀ ਪੂਰੀ ਹੁੰਦੀ ਹੈ, ਮੀਨਸ ਕਿ you feel relaxing, ਕਿਉਂਕਿ ਐਨਵਾਇਰਮੈਂਟ ਵਿਦਆਊਟ ਪੋਲੂਸ਼ਨ। ਇੱਕ ਆਹ ਪਿੱਕੇ ਪੁੱਕੇ ਬੜੇ ਵੱਡੇ ਵੱਡੇ ਨੇ ਇੱਥੇ, ਕਿਆ ਜੁਗਾੜਮੈਂਟ ਹੈ। ਸੋ ਜ਼ਿਆਦਾਤਰ ਲੋਕਾਂ ਕੋਲੇ ਗੱਡੀਆਂ ਵੱਡੀਆਂ ਨੇ, ਇਹ ਨਾ ਸਮਝਿਓ ਕਿ ਸ਼ੌਂਕ ਨੇ, ਪਰ ਪਸ਼ੂ ਪੰਛੀ ਨੂੰ ਬੜਾ ਪਿਆਰ ਕਰਦੇ ਨੇ ਜੀ। ਉਹ ਦੇਖੋ, ਖਰਗੋਸ਼ ਜਾ ਰਿਹਾ ਇੱਕ। ਤੇ ਇਹ ਵੀ ਬੇਸਮੈਂਟ ਤਿਆਰ ਕੀਤੀ ਪਈ ਹੈ, ਇਹਦੇ ਉੱਪਰ ਘਰ ਬਣੂਗਾ। ਘਰਾਂ ਵਿੱਚ ਕਾਫੀ ਆਪਸ਼ਨਸ ਨੇ। ਤੁਸੀਂ ਅੱਛਾ, ਵੱਡੀਆਂ ਗੱਡੀਆਂ ਲੈਣਾ ਇਹਨਾਂ ਦੀ ਮਜਬੂਰੀ ਹੈ ਇੱਕ, ਕਿਉਂਕਿ ਇੱਥੇ ਕੀ ਹੁੰਦਾ ਹੈ ਕਿ ਸਨੋ ਪੈਂਦੀ ਹੈ ਕਾਫੀ ਜ਼ਿਆਦਾ, ਸੋ ਛੋਟੀ ਗੱਡੀ ਕਾਮਯਾਬ ਨਹੀਂ ਹੈਗੀ। ਤੇ ਮੇਰੇ ਧਰਮ ਪਤਨੀ ਜੀ ਨੇ, ਇਹ ਸੈਰ ਕਰਦੇ ਆ ਰਹੇ ਨੇ। ਅਸੀਂ ਅੱਜ ਦੋਨੇ ਜਾਣੇ ਸੈਰ ਕਰਦੇ ਫਿਰ ਰਹੇ ਸੀਗੇ। ਮੇਰਾ ਖਿਆਲ ਹੈ ਵਿਹਲੜ ਲੋਕ ਇੰਜੋਏ ਕਰਦੇ ਫਿਰਦੇ ਨੇ ਅੱਜ, ਕਿਉਂਕਿ ਸੰਡੇ ਹੈ, ਇਸ ਲਈ ਕੋਈ ਵੀ ਹੋਰ ਜਨਤਾ ਬਾਹਰ ਨਹੀਂ ਹੈਗੀ। They are enjoying enjoying their weekends. ਸੋ ਦੋ ਤਰ੍ਹਾਂ ਦੇ ਇੱਥੇ ਐਡਰੈਸ ਹੁੰਦੇ ਨੇ, fifteenth Avenue, fifteenth A Avenue and twenty-sixth Street, like this. This is school bus. ਸੋ ਇਹ ਸਕੂਲ ਬੱਸ ਹੈ ਜੀ, ਜ਼ਿਆਦਾਤਰ mostly ladies are their drivers. ਇਹਦੇ ਉੱਪਰ ਸੇਫਟੀ ਫੀਚਰਸ ਜ਼ਿਆਦੇ ਨੇ। ਗੱਡੀ ਚਾਹੇ ਦੇਖਣ ਨੂੰ ਪੁਰਾਣਾ ਟਰੱਕ ਜਿਹੀ ਲੱਗਦਾ, ਮਾਡਲ ਟੀ ਟਰੱਕ ਜੋ ਹੁੰਦੇ ਸੀ, ਪਰ ਸੇਫਟੀ ਫੀਚਰਸ ਬਹੁਤ ਜ਼ਿਆਦਾ ਨੇ ਇਹਨਾਂ ਦੇ। ਸੋ ਇਹ ਕੁਛ ਹੈ ਜੀ ਕੈਨੇਡਾ ਵਿੱਚ। ਆਹ ਦੇਖੋ, ਬਿਲਕੁਲ ਹੀ ਜਦੋਂ ਬੇਸਮੈਂਟ ਦੇ ਉੱਪਰ ਤਿਆਰ ਹੋ ਰਿਹਾ, ਲੱਕੜ ਦੇ ਵੱਡੇ ਵੱਡੇ ਬਾਲੇ ਧਰਤੀ ਵਿੱਚ ਕੰਕਰੀਟ ਦੇ ਨਾਲ, ਕੰਕਰੀਟ ਪਾ ਕੇ ਬਾਲੇ ਵਗੈਰਾ ਫਿਕਸ ਕੀਤੇ ਜਾ ਰਹੇ ਨੇ। ਇਹ ਇਹਨਾਂ ਦੇ ਲੈਟਰ ਬਾਕਸ ਨੇ ਜੀ।
ਇਹ ਵੀ ਖਾਓ।
ਇਹ ਮੇਲ ਜਿਹੜੀ ਤੁਹਾਡੀ ਆਉਂਦੀ ਆ, ਉਹ ਇਹਨਾਂ ਬਕਸਿਆਂ ਵਿੱਚ ਆਇਆ। ਅੱਡੋ ਅੱਡ ਘਰਾਂ ਦੇ, ਹਰ ਇੱਕ ਬੰਦੇ ਦਾ ਅੱਡੋ ਅੱਡ ਹੁੰਦਾ, ਗੇਟਾਂ ਦੇ ਬਾਹਰ ਨੇ।
ਟਿੱਕੇ।
ਬਾਕੀ ਕਹਿੰਦਾ ਗੱਡੀਆਂ ਸੰਬੰਧ ਤੇ ਆਪਣੇ ਵਾਂਗੂ ਇਹ ਨਹੀਂ ਚੱਲਦੇ ਵੀ ਜੱਟਾਂ ਨੇ ਸਵਿਫਟ ਲੈਣੀ ਹੈ ਤੇ ਬਾਣੀਆਂ ਨੇ ਜੋ ਵੀ ਆਲਟੋ ਜਾਂ ਰਿਟਜ਼ ਲੈਣੀ ਹੈ। ਇੱਥੇ ਬੜੀ ਕਿਸਮ ਦੀਆਂ ਗੱਡੀਆਂ ਨੇ, ਅਮਰੀਕਨ ਮੇਡ ਐਂਡ ਐਕਸਟਰਾ। ਆ ਦੇਖੋ, ਵੱਡੇ ਪਿੱਕੇ ਨੇ, ਮਜਬੂਰੀ ਹੈ ਇਹਨਾਂ ਦੀ ਵੈਸੇ ਪਿੱਕੇ ਰੱਖਣੇ। ਓਕੇ ਜੀ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।